ਸੰਗਤ ਜੀ, sakhi ਪੂਰੀ ਸੁਣਨੀ ਹੈ ਜੀ, ਤਾਂ ਜੋ ਗੁਰੂ ਨਾਨਕ ਦੇਵ ਜੀ ਆਪਣੇ ਤੇ ਮਿਹਰ ਕਰਨ। ਅਤੇ ਆਪਾਂ ਵੀਡੀਓ ਨੂੰ ਲਾਈਕ ਕਰਨਾ ਹੈ ਜੀ, ਸ਼ੇਅਰ ਕਰਨਾ ਹੈ ਜੀ ਅਤੇ ਕਮੈਂਟ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ ਹੈ ਜੀ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਜੀ। ਅਤੇ ਆਓ ਆਪਾਂ ਹੁਣ ਸੁਣਦੇ ਹਾਂ ਜੀ sakhi।
ਗੁਰੂ ਪਿਆਰੀ ਸਾਧ ਸੰਗਤ ਜੀ, sakhi ਦਾ ਨਾਮ ਹੈ ਜੀ ਮੋਦੀ ਖਾਨੇ ਦੀ ਨੌਕਰੀ। ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਦੇ ਰਵੱਈਏ ਤੋਂ ਬਹੁਤ ਪਰੇਸ਼ਾਨ ਸਨ। ਉਹਨਾਂ ਨੂੰ guru ji ਦਾ ਗਰੀਬਾਂ ਨੂੰ ਭੋਜਨ ਕਰਵਾਉਣਾ ਪਸੰਦ ਨਹੀਂ ਸੀ। ਉਹ ਦਿਨਾਂ ਵਿੱਚ ਭਾਈ ਜੈ ਰਾਮ ਜੀ, ਜੋ ਕਿ ਬੇਬੇ ਨਾਨਕੀ ਜੀ ਦੇ ਪਤੀ ਸਨ, ਤਲਵੰਡੀ ਆਏ ਹੋਏ ਸਨ। ਜਦ ਉਹਨਾਂ ਨੇ ਵੇਖਿਆ ਕਿ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਤੋਂ ਖੁਸ਼ ਨਹੀਂ ਹਨ, ਤਾਂ ਉਹ guru ji ਨੂੰ ਸੁਲਤਾਨਪੁਰ ਆਪਣੇ ਪਿੰਡ ਲੈ ਆਏ। ਭੈਣ ਬੇਬੇ ਨਾਨਕੀ ਕੋਲ guru ji ਆ ਕੇ ਬਹੁਤ ਖੁਸ਼ ਹੋਏ। ਬੇਬੇ ਨਾਨਕੀ ਨੂੰ ਵੀ ਬਹੁਤ ਚਾਅ ਚੜ੍ਹਿਆ ਭਰਾ ਨੂੰ ਆਪਣੇ ਘਰ ਵੇਖ ਕੇ। ਭਾਈ ਜੈ ਰਾਮ ਜੀ ਨੇ guru ji ਨੂੰ ਮੋਦੀ ਖਾਨੇ ਵਿੱਚ ਨੌਕਰੀ 'ਤੇ ਲਗਵਾ ਦਿੱਤਾ। ਨਵਾਬ ਦੌਲਤ ਖਾਨ ਨਾਨਕ ਜੀ ਦੇ ਸਵਦੇਸੀ ਸੁਭਾਅ, ਸੁੱਚੇ ਵਿਵਹਾਰ ਤੋਂ ਬਹੁਤ ਖੁਸ਼ ਹੋਇਆ। ਉਹ ਦਿਨਾਂ ਵਿੱਚ ਸਾਰੀ ਫਸਲ ਦੀ ਕਣਕ, ਛੋਲੇ, ਮੱਕੀ ਜੋ ਆਦਿ ਸਰਕਾਰੀ ਮਾਲ ਘਰ ਵਿੱਚ ਰੱਖਿਆ ਜਾਂਦਾ ਸੀ, ਉਸ ਨੂੰ ਮੋਦੀ ਖਾਨਾ ਕਿਹਾ ਜਾਂਦਾ ਸੀ ਅਤੇ ਮੋਦੀ ਖਾਨੇ ਦਾ ਪ੍ਰਬੰਧਕ ਹੀ ਮੋਦੀ ਅਖਵਾਉਂਦਾ ਸੀ। ਮੋਦੀ ਦਾ ਕੰਮ ਜਿਣਸ ਤੋਲ ਕੇ ਲੈਣਾ ਅਤੇ ਲੋਕਾਂ ਪਾਸ ਵੇਚਣਾ ਅਤੇ ਮਾਲ ਦਾ ਪੂਰਾ ਹਿਸਾਬ ਕਿਤਾਬ ਰੱਖਣਾ। ਨਾਨਕ ਜੀ ਬੜੇ ਚਾਅ ਨਾਲ ਆਪਣਾ ਕੰਮ ਕਰਨ ਲੱਗੇ। ਇਹ ਕੰਮ ਉਹਨਾਂ ਦੇ ਮਨ ਨੂੰ ਬੜਾ ਭਾਇਆ। ਉਹ ਰਸਦ ਦੇਣ ਲੱਗਿਆਂ ਹਰ ਇੱਕ ਨੂੰ ਪੂਰਾ ਤੋਲ ਕੇ ਦਿੰਦੇ, ਹਰ ਇੱਕ ਨਾਲ ਖਿੜੇ ਮੱਥੇ ਪੇਸ਼ ਆਉਂਦੇ, ਕਿਸੇ ਨੂੰ ਕੌੜਾ ਜਾਂ ਫਿੱਕਾ ਬੋਲ ਨਾ ਬੋਲਦੇ, ਸਗੋਂ ਮਿੱਠਤ ਨਾਲ ਗੱਲ ਕਰਦੇ। ਮੋਦੀ ਖਾਨੇ ਕਈ ਸਾਧੂ ਫਕੀਰ ਭਿੱਖਿਆ ਮੰਗਣ ਆਉਂਦੇ। ਗੁਰੂ ਨਾਨਕ ਜੀ ਉਹਨਾਂ ਨੂੰ ਦਾਣੇ ਝੋਲੀ ਪਾ ਦਿੰਦੇ। ਇਹ ਦਾਣੇ ਉਹ ਆਪਣੀ ਤਨਖਾਹ ਦੀ ਰਸਦ ਵਿੱਚੋਂ ਦਿਆ ਕਰਦੇ ਸੀ। ਇਸ ਦਾਨ ਪੁੰਨ ਕਰਕੇ ਉਹਨਾਂ ਦੀ ਸੋਭਾ ਫੈਲਣ ਲੱਗੀ। ਨਵਾਬ ਤੱਕ ਉਹਨਾਂ ਦਾ ਜਸ ਪਹੁੰਚਿਆ। ਨਵਾਬ ਨਾਨਕ ਦੀ ਕਾਰਗੁਜ਼ਾਰੀ 'ਤੇ ਬੜਾ ਖੁਸ਼ ਸੀ। ਆਪਣੀ ਨੌਕਰੀ ਦੇ ਫਰਜ਼ ਨੂੰ ਨਿਭਾਉਂਦੇ ਹੋਏ ਨਾਨਕ ਜੀ ਕਈ ਵਾਰ ਪ੍ਰਭੂ ਦੇ ਧਿਆਨ ਵਿੱਚ ਲੀਨ ਹੋ ਜਾਂਦੇ। ਇੱਕ ਦਿਨ ਆਪ ਆਟਾ ਖਰੀਦਣ ਆਏ ਇੱਕ ਸਾਧੂ ਨੂੰ ਆਟਾ ਤੋਲ ਕੇ ਦੇ ਰਹੇ ਸਨ।
ਤੇ ਨਾਲ ਨਾਲ ਧਾਰਨਾ ਗਿਣੀ ਜਾਂਦੇ ਸਨ। ਜਦੋਂ ਆਪ ਤੇਰ੍ਹਵੀਂ ਧਾਰਨਾ ਪਾਉਣ ਲੱਗੇ ਤੇ ਤੇਰਾਂ ਤੇਰਾਂ ਉਚਾਰਨ ਕਰਨ ਲੱਗੇ ਤਾਂ ਆਪ ਦੀ ਬਿਰਤੀ ਤੇਰਾਂ ਤੋਂ ਹਟ ਗਈ ਤੇ ਆਪ ਦੇ ਮੂੰਹੋਂ ਤੇਰਾ ਤੇਰਾ ਸ਼ਬਦ ਨਿਕਲਣ ਲੱਗਾ। ਇਹ ਸਭ ਕੁਝ ਤੇਰਾ ਹੈ। ਤੇਰਾ ਤੇਰਾ ਕਰਦੇ ਆਪ ਧਾਰਨਾ ਤੋਲਦੇ ਗਏ ਤੇ ਪਾਉਂਦੇ ਗਏ। ਸਾਧੂ ਨੇ ਅਸਚਰੀਏ ਵਿੱਚ ਆ ਕੇ ਆਪ ਨੂੰ ਸਾਵਧਾਨ ਕੀਤਾ ਕਿ ਨਾਨਕ ਜੀ, ਅਟਕ ਗਏ ਹੋ ਤੇ ਧਾਰਨਾ ਪਲਟੀ ਜਾ ਰਹੇ ਹੋ, ਇਸ ਤਰ੍ਹਾਂ ਤਾਂ ਤੁਸੀਂ ਮੋਦੀਖਾਨਾ ਉਜਾੜ ਦਿਓਗੇ। ਨਾਨਕ ਜੀ ਨੇ ਜਵਾਬ ਦਿੱਤਾ, ਸਾਈਂ ਦੇ ਬੰਦੇ, ਨਿਰੰਕਾਰ ਦੇ ਨਾਂ ਤੇ ਤੇਰਾਂ ਤੇਰਾਂ ਕਹਿੰਦਿਆਂ ਬਰਕਤ ਪੈਂਦੀ ਹੈ। ਇਹ ਸੰਸਾਰ ਮੇਰਾ ਮੇਰਾ ਕਰਕੇ ਉੱਜੜ ਰਿਹਾ ਹੈ। ਸਰਕਾਰੀ ਕਰਮਚਾਰੀਆਂ ਵਿੱਚੋਂ ਕਈ ਨੂੰ ਨਾਨਕ ਦੀ ਹੁੰਦੀ ਸਿਫਤ ਸਲਾਹ ਅੱਖ ਵਿੱਚ ਰੜਕਦੀ ਸੀ। ਇਸ ਕਰਕੇ ਉਹ ਗੁਰੂ ਨਾਨਕ ਦੇਵ ਜੀ ਤੋਂ ਬਹੁਤ ਈਰਖਾ ਕਰਦੇ ਸੀ। ਉਹ ਨਾਨਕ ਜੀ ਨੂੰ ਨਵਾਬ ਦੀਆਂ ਨਜ਼ਰਾਂ ਵਿੱਚੋਂ ਡੇਗਣਾ ਚਾਹੁੰਦੇ ਸਨ। ਉਹਨਾਂ ਨੇ ਨਵਾਬ ਪਾਸ ਜਾ ਕੇ ਚੁਗਲੀ ਕੀਤੀ। ਨਵਾਬ ਚਿੰਤਾ ਵਿੱਚ ਪੈ ਗਿਆ। ਉਸ ਨੇ ਨਾਨਕ ਜੀ ਦੇ ਦਾਨ ਪੁੰਨ ਬਾਰੇ ਸੁਣਿਆ ਸੀ, ਪਰ ਇਹ ਨਹੀਂ ਸੀ ਜਾਣਦਾ ਕਿ ਇਹ ਦਾਨ ਖੈਰਾਤ ਸਰਕਾਰੀ ਮਾਲ ਲੁਟਾ ਕੇ ਹੋ ਰਹੀ ਹੈ। ਉਸ ਨੇ ਨਾਨਕ ਜੀ ਨੂੰ ਬੁਲਾਵਾ ਭੇਜਿਆ ਤੇ ਇਸ ਸ਼ਿਕਾਇਤ ਬਾਰੇ ਪੁੱਛਿਆ। ਨਾਨਕ ਜੀ ਬੋਲੇ, ਜੀ ਰਸਦ ਦੀ ਖੈਰਾਤ ਮੈਂ ਜ਼ਰੂਰ ਦਿੱਤੀ ਹੈ, ਪਰ ਆਪਣੇ ਹਿੱਸੇ ਵਿੱਚੋਂ ਸਰਕਾਰੀ ਰਸਦ ਦਾ ਹਿਸਾਬ ਕਿਤਾਬ ਪੂਰਾ ਹੈ, ਆਪ ਪੜਤਾਲ ਕਰਵਾ ਲਵੋ। ਨਵਾਬ ਨੇ ਤਸੱਲੀ ਕਰਨ ਖਾਤਰ ਪੜਤਾਲ ਕਰਵਾਈ ਤਾਂ ਸਰਕਾਰੀ ਰਸਦ ਪੂਰੀ ਨਿਕਲੀ। ਇਸ ਨਾਲ ਨਵਾਬ ਦਾ ਨਾਨਕ ਜੀ ਉੱਤੇ ਭਰੋਸਾ ਹੋਰ ਪੱਕਾ ਹੋ ਗਿਆ ਅਤੇ ਉਸ ਨੇ ਚੁਗਲਖੋਰਾਂ ਨੂੰ ਕਰੜਾ ਡੰਡ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਗੁਰੂ ਨਾਨਕ ਦੇਵ ਜੀ ਦੀ sakhi. ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।